ਇੱਕ ਪੁੱਤ ਨੇ ਸਿਰਫ 20 ਰੁਪਏ ਪਿੱਛੇ ਆਪਣੀ ਮਾਂ ਨੂੰ ਕਤਲ ਕਰ ਦਿੱਤਾ। ਮਾਂ ਜਿਹਨੇ ਪੁੱਤ ਨੂੰ ਜਨਮ ਦਿੱਤਾ, ਪਾਲਿਆ ਪੋਸਿਆ, ਵੱਡਾ ਕੀਤਾ ਤੇ ਲੱਖਾਂ ਸੁਪਨੇ ਮਾਂ ਨੇ ਆਪਣੀਆਂ ਅੱਖਾਂ ਦੇ ਵਿੱਚ ਸੰਜੋਏ ਹੋਣਗੇ ਕਿ ਮੇਰਾ ਪੁੱਤ ਜਵਾਨ ਹੋਏਗਾ ਤੇ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਬੜੇ ਤਰ੍ਹਾਂ ਦੇ ਸੁਪਨੇ ਮਾਂ-ਬਾਪ ਦੇ ਹੁੰਦੇ ਆ ਆਪਣੇ ਧੀਆਂ ਪੁੱਤਾਂ ਨੂੰ ਲੈ ਕੇ, ਪਰ ਉਹਨਾਂ ਨੂੰ ਕੀ ਪਤਾ ਹੁੰਦਾ ਕਿ ਇੱਕ ਦਿਨ ਉਹਨਾਂ ਦਾ ਪੁੱਤ ਅਜਿਹਾ ਵੀ ਕਰ ਸਕਦਾ ਕਿ ਉਹ ਆਪਣੇ ਹੀ ਮਾਂ-ਬਾਪ ਦੇ ਖੂਨ ਦਾ ਪਿਆਸਾ ਹੋ ਸਕਦਾ। ਅਜਿਹੀਆਂ ਕਿੰਨੀਆਂ ਘਟਨਾਵਾਂ ਹੁਣ ਤੱਕ ਸਾਡੇ ਸਮਾਜ ਵਿੱਚੋਂ ਸਾਹਮਣੇ ਆਈਆਂ ਨੇ ਤੇ ਆਹ ਇੱਕ ਹਰਿਆਣਾ ਦੇ ਨੂੰਹ ਦੀ ਘਟਨਾ ਕਿ 20 ਰੁਪਇਆਂ ਪਿੱਛੇ ਪੁੱਤ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਪੁੱਤ ਨਸ਼ੇੜੀ ਸੀ ਤੇ ਮਾਂ ਤੋਂ ਪੈਸੇ ਦੀ ਮੰਗ ਕਰਦਾ ਸੀ। ਜਦੋਂ ਰਾਤ ਵੇਲੇ ਪੁੱਤ ਨੇ ਆਪਣੀ ਮਾਂ ਤੋਂ ਪੈਸੇ ਮੰਗੇ ਤਾਂ ਮਾਂ ਨੇ ਇਹ ਕਹਿ ਕੇ ਆਪਣੇ ਪੁੱਤ ਨੂੰ ਟਾਲ ਦਿੱਤਾ ਕਿ ਕੋਈ ਗੱਲ ਨਹੀਂ, ਤੂੰ ਸੌਂ ਜਾ, ਸਵੇਰੇ ਤੈਨੂੰ ਪੈਸੇ ਦਊਂ। ਤੇ ਪੁੱਤ ਰਾਤ ਨੂੰ ਪੈਸੇ ਚੋਰੀ ਕਰਨ ਲੱਗਾ। ਰਾਤ ਦੇ ਕਰੀਬ 12 ਕੁ ਵਜੇ ਮਾਂ ਨੂੰ ਵੀ ਜਾਗ ਆ ਗਈ ਤਾਂ ਮਾਂ ਨੇ ਪੁੱਤ ਨੂੰ ਰੋਕਿਆ, ਕਿਉਂਕਿ ਮਾਂ ਨੂੰ ਪਤਾ ਸੀ, ਇਹਦੇ ਦੋ ਕਾਰਨ ਹੁੰਦੇ ਆ। ਇੱਕ ਤਾਂ ਮਾਂ ਨੂੰ ਪਤਾ ਕਿ ਮੇਰਾ ਪੁੱਤ ਜੇਕਰ ਉਹਨੂੰ ਪੈਸੇ ਮਿਲਣਗੇ ਤਾਂ ਹੋਰ ਵੱਧ ਨਸ਼ਾ ਕਰੇਗਾ, ਨਸ਼ੇ ਦਾ ਪਹਿਲਾਂ ਹੀ ਉਹ ਆਦੀ ਹੋ ਚੁੱਕਾ। ਕਿਸੇ ਨਾ ਕਿਸੇ ਤਰੀਕੇ ਹਰ ਪਰਿਵਾਰ ਨੂੰ, ਹਰ ਘਰ ਨੂੰ, ਹਰ ਮਾਂ-ਬਾਪ ਨੂੰ ਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਸਾਡਾ ਧੀ ਪੁੱਤ ਇਸ ਜਿਹੜੀ ਨਸ਼ਿਆਂ ਦੀ ਗੰਦੀ ਦਲਦਲ ਆ, ਇਹਦੇ ਵਿੱਚੋਂ ਨਿਕਲੇ। ਤੇ ਦੂਜਾ ਕਾਰਨ, ਜਦੋਂ ਕਿਸੇ ਘਰ ਅੰਦਰ ਧੀ ਪੁੱਤ ਨਸ਼ਿਆਂ ਦਾ ਆਦੀ ਹੋ ਜਾਂਦਾ ਤੇ ਉਸ ਘਰ ਦੇ ਅੰਦਰ ਗਰੀਬੀ ਤੋਂ ਸਿਵਾਏ ਕੁਝ ਨਹੀਂ ਰਹਿ ਜਾਂਦਾ। ਉਹਨਾਂ ਦਾ ਸਭ ਕੁਝ ਨਸ਼ੇ ਹੀ ਲੁੱਟ ਪੱਟ ਜਾਂਦੇ ਨੇ, ਨਸ਼ੇ ਦੇ ਵਿੱਚ ਹੀ ਉਹਨਾਂ ਦਾ ਸਭ ਕੁਝ ਰੁੜ ਜਾਂਦਾ। ਤਾਂ ਉਹ ਇੱਕ ਤਾਂ ਮਾਂ ਵੈਸੇ ਹੀ ਗਰੀਬ ਸੀ, ਪਰਿਵਾਰ ਗਰੀਬ ਸੀ, ਉੱਤੋਂ ਜਿਹੜਾ ਪੁੱਤ ਨਸ਼ਿਆਂ ਦਾ ਆਦੀ ਸੀ। ਜਦੋਂ ਪੁੱਤ ਨੇ ਉਹ 20 ਰੁਪਏ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਰਾਤ ਦੇ 12, 12:30 ਵਜੇ ਮਾਂ ਨੇ ਆਪਣੇ ਪੁੱਤ ਨੂੰ ਰੋਕਿਆ। ਤਾਂ ਜਦੋਂ ਮਾਂ ਨੇ ਆਪਣੇ ਪੁੱਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪੁੱਤ ਨੇ ਗੁੱਸੇ ਦੇ ਵਿੱਚ ਆ ਕੇ ਮਾਂ ਦੇ ਸਿਰ ਵਿੱਚ ਇੱਟਾਂ ਨਾਲ ਵਾਰ ਕਰ ਦਿੱਤਾ। ਤੇ ਫੇਰ ਉਹਨੂੰ ਕਿਤੇ ਕੁਹਾੜੀ ਪਈ ਦਿਸ ਗਈ ਤਾਂ ਉਹਨੇ ਕੁਹਾੜੀ ਚੁੱਕੀ ਤੇ ਕੁਹਾੜੀ ਦੇ ਨਾਲ ਆਪਣੀ ਮਾਂ ਦਾ ਕਤਲ ਕਰ ਦਿੱਤਾ। ਸੱਚਮੁੱਚ ਬਹੁਤ ਹੀ ਦੁਖਦਾਇਕ ਘਟਨਾ ਇਹ ਵਾਪਰੀ ਆ। ਤਾਂ ਫੇਰ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ, ਨਾਲੇ ਮੁੰਡੇ ਦੇ ਦੂਸਰੇ ਭਰਾਵਾਂ ਨੂੰ ਇਸ ਘਟਨਾ ਦਾ ਪਤਾ ਲੱਗਾ, ਤਾਂ ਉਹਨਾਂ ਨੇ ਪੁਲਿਸ ਬੁਲਾਈ। ਪੁਲਿਸ ਨੇ ਉਸ ਮੁੰਡੇ ਨੂੰ ਹਿਰਾਸਤ ਦੇ ਵਿੱਚ ਲਿਆ। ਕਿਹਾ ਇੱਥੋਂ ਤੱਕ ਜਾ ਰਿਹਾ ਕਿ ਜਿਹੜਾ ਇਹ ਨਸ਼ੇੜੀ ਮੁੰਡਾ, ਜਦੋਂ ਇਹਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਤਾਂ ਘਰੇ ਹੀ ਇਹਨੂੰ ਕੋਈ ਖੌਫ ਨਹੀਂ ਆਇਆ, ਕੋਈ ਹਮਦਰਦੀ ਨਹੀਂ ਆਈ ਕਿ ਮੈਂ ਆਪਣੀ ਮਾਂ ਦਾ ਕਤਲ ਕਰ ਦਿੱਤਾ, ਤੇ ਲੰਬੇ ਪੈ ਗਿਆ ਚਾਦਰ ਲੈ ਕੇ, ਮੌਜਾਂ ਨਾਲ ਸੁੱਤਾ ਰਿਹਾ ਪੂਰੀ ਰਾਤ ਇਹ ਮੁੰਡਾ। ਸੱਚਮੁੱਚ ਜਿਹੜੇ ਨਸ਼ੇ ਨੇ ਨਾ, ਆਪਣੇ ਦਿਮਾਗ ਦਾ ਸੰਤੁਲਨ ਖਰਾਬ ਕਰ ਦਿੰਦੇ ਨੇ, ਬੰਦੇ ਦਾ ਆਪਦੇ ਦਿਮਾਗ ਤੇ ਕੋਈ ਕੰਟਰੋਲ ਨਹੀਂ ਰਹਿੰਦਾ। ਤਾਂ ਐਵੇਂ ਹੀ ਇਹ ਮੁੰਡਾ ਸੀ ਜਿਹਨੂੰ ਕੋਈ ਹੈ ਦਾ ਕੁਝ ਵੀ ਜਿਹਦੇ ਅੰਦਰ ਬਚਿਆ ਨਹੀਂ ਤੇ ਆਪਣੀ ਨਸ਼ੇ ਦੀ ਹਾਲਤ ਵਿੱਚ ਮਾਂ ਦਾ ਕਤਲ ਕਰਕੇ ਚੁੱਪਚਾਪ ਉੱਥੇ ਲੇਟਿਆ ਰਿਹਾ। ਅਗਲੇ ਦਿਨ ਪੁਲਿਸ ਨੇ ਮਾਂ ਦੀ ਲਾਸ਼ ਨੂੰ ਪੋਸਟਮਾਰਟਮ ਵਾਸਤੇ ਭੇਜਿਆ, ਮੁੰਡੇ ਨੂੰ ਹਿਰਾਸਤ ਦੇ ਵਿੱਚ ਲਿਆ। ਕਿਹਾ ਇੱਥੋਂ ਤੱਕ ਵੀ ਜਾ ਰਿਹਾ ਕਿ ਜਿਹੜਾ ਇਹ ਮੁੰਡਾ ਏ, ਇਹਦਾ ਵਿਆਹ ਹੋਇਆ ਹੋਇਆ ਸੀ, ਪਰ ਇਹਦੇ ਨਸ਼ਿਆਂ ਦੀ ਆਦਤ ਕਰਕੇ ਘਰੇਲੂ ਲੜਾਈ ਝਗੜੇ ਵੱਧਦੇ ਗਏ ਤੇ 5 ਸਾਲ ਪਹਿਲਾਂ ਇਹਦੇ ਘਰ ਵਾਲੀ ਵੀ ਇਹਨੂੰ ਛੱਡ ਕੇ ਚਲੀ ਗਈ ਸੀ ਤੇ ਹੁਣ ਉਹਨੇ ਸਿਰਫ 20 ਰੁਪਇਆਂ ਦੇ ਪਿੱਛੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਬੇਹੱਦ ਮੰਦਭਾਗੀ ਘਟਨਾ। ਸਾਡੇ ਪੰਜਾਬ ਦੇ ਅੰਦਰੋਂ ਬਠਿੰਡਾ ਏਰੀਏ ਦੇ ਵਿੱਚੋਂ ਇੱਕ ਅਜਿਹੀ ਹੀ ਘਟਨਾ ਸਾਹਮਣੇ ਆਈ ਸੀ। ਨਸ਼ੇੜੀ ਪੁੱਤ ਨੇ ਆਪਣੀ ਬਜ਼ੁਰਗ ਮਾਂ ਤੋਂ 20 ਰੁਪਏ ਦੀ ਮੰਗ ਕੀਤੀ। ਉਸ ਮਾਂ ਕੋਲ ਵੀ 20 ਰੁਪਏ ਨਹੀਂ ਸੀ, ਤਾਂ ਉਸ ਮੁੰਡੇ ਨੇ ਆਪਣੀ ਮਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ, ਪਰ ਮਾਂ ਵਿਚਾਰੀ ਮਰਨੋਂ ਬਚ ਗਈ ਤੇ ਉਹਨੂੰ ਜਿਹੜੇ ਸਮਾਜ ਸੇਵਾ ਸੁਸਾਇਟੀ ਵਾਲੇ ਵੀਰ ਕੋਈ ਬਠਿੰਡੇ ਏਰੀਏ ਦੇ ਸੀ, ਉਹਨਾਂ ਨੇ ਚੁੱਕਿਆ ਤੇ ਚੁੱਕ ਕੇ ਹਸਪੀਟਲ ਉਸ ਮਾਂ ਦਾ ਇਲਾਜ ਕਰਵਾਇਆ। ਕਿੰਨੀਆਂ ਦੁਖਦਾਇਕ ਘਟਨਾ। ਇਹ ਨਸ਼ਾ ਸਾਡੇ ਭਾਰਤ ਦੀਆਂ ਜੜ੍ਹਾਂ ਦੇ ਵਿੱਚ ਬਹਿ ਚੁੱਕਾ, ਜਿੱਥੇ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਚੱਲ ਰਿਹਾ, ਬਾਕੀ ਸੂਬਿਆਂ ਵਿੱਚ ਵੀ ਭਾਰਤ ਦੇ ਇਹੀ ਹਾਲ ਆ। ਤੇ ਖਾਸ ਤੌਰ ਤੇ ਪੰਜਾਬ ਹਰਿਆਣੇ ਦਾ ਤਾਂ ਨਸ਼ੇ ਕਰਕੇ ਹੈ ਹੀ ਬੁਰਾ ਹਾਲ। ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਬੇਸ਼ੱਕ ਸਾਡੇ ਵੀ ਪੰਜਾਬ ਵਿੱਚ ਨਸ਼ੇ ਦੇ ਵਿਰੁੱਧ, ਇਹ ਨਸ਼ੇ ਨੂੰ ਖਤਮ ਕਰਨ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਆ ਲਗਾਤਾਰ ਪੰਜਾਬ ਦੇ ਅੰਦਰ, ਪਰ ਆਏ ਦਿਨ ਲੋਕਾਂ ਘਰ ਸੱਥਰ ਵਿਛ ਰਹੇ ਨੇ ਇਸ ਨਸ਼ੇ ਕਰਕੇ, ਚਿੱਟੇ ਕਰਕੇ ਜਾਂ ਹੋਰ ਵੱਖ-ਵੱਖ ਨਸ਼ਿਆਂ ਕਰਕੇ। ਸ਼ਰਾਬ ਦੇ ਨਾਲ ਪਿਛਲੇ ਦਿਨੀਂ ਪੰਜਾਬ ਦੇ ਅੰਦਰ ਕਿੰਨੀਆਂ ਮੌਤਾਂ ਹੋਈਆਂ ਨੇ। ਤਾਂ ਹਰ ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਨਸ਼ੇ ਕਰਕੇ, ਚਾਹੇ ਚਿੱਟਾ ਹੋਵੇ ਚਾਹੇ ਸ਼ਰਾਬ ਹੋਵੇ, ਕਿੰਨੀਆਂ ਮੌਤਾਂ ਹੋ ਜਾਂਦੀਆਂ ਨੇ। ਕੁਝ ਲੋਕ ਕਹਿੰਦੇ ਨੇ, ਕੁਝ ਲੋਕ ਸਾਡੇ ਭੈਣਾਂ ਭਰਾ ਇਹ ਸਮਝਦੇ ਨੇ ਕਿ ਨਸ਼ਾ ਤਾਂ ਸਿਰਫ ਚਿੱਟਾ ਹੀ ਆ, ਸ਼ਰਾਬ ਵਰਗੇ ਨਸ਼ੇ ਨੂੰ ਉਹ ਨਸ਼ਾ ਨਹੀਂ ਸਮਝਦੇ। ਪਰ ਜਿੰਨਾ ਘਾਤਕ ਨਸ਼ਾ ਚਿੱਟਾ ਏ, ਓਨਾ ਹੀ ਸ਼ਰਾਬ ਆ। ਪਹਿਲਾਂ ਲੋਕਾਂ ਦੇ ਘਰ, ਜ਼ਮੀਨਾਂ, ਜਾਇਦਾਦਾਂ ਅਫੀਮ, ਸ਼ਰਾਬ ਤੇ ਪੋਸਤ ਦੇ ਵਿੱਚ ਹੀ ਗਈਆਂ। ਆ ਚਿੱਟਾ ਤਾਂ ਹੁਣ ਆਇਆ, ਹੁਣ ਚਿੱਟੇ ਨੇ ਉਦੋਂ ਵੀ ਬੇੜਾ ਗਰਕ ਕਰਤਾ। ਨਸ਼ਾ ਹਰ ਇੱਕ ਹੀ ਮਾੜਾ। ਸਰਕਾਰਾਂ ਨੂੰ ਚਾਹੀਦਾ ਕਿ ਇਹ ਜਿਹੜੇ ਨਸ਼ੇ, ਹਰ ਪ੍ਰਕਾਰ ਦੇ ਜਿਹੜੇ ਇੱਥੇ ਨਸ਼ੇ ਚੱਲ ਰਹੇ ਆ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ, ਉਹਨਾਂ ਨੂੰ ਖਤਮ ਕੀਤਾ ਜਾਵੇ। ਨਹੀਂ ਤਾਂ ਨਸ਼ਿਆਂ ਕਰਕੇ ਅਜਿਹੀਆਂ ਘਟਨਾਵਾਂ, ਦੁਖਦਾਇਕ ਤੇ ਮੰਦਭਾਗੀਆਂ ਘਟਨਾਵਾਂ ਪਤਾ ਨਹੀਂ ਕਿੰਨਾ ਟਾਈਮ ਸਾਡੇ ਸਮਾਜ ਦੇ ਅੰਦਰ ਵਾਪਰਦੀਆਂ ਰਹਿਣਗੀਆਂ। ਨਸ਼ਾ ਕੋਈ ਵੀ ਹੋਵੇ, ਚਾਹੇ ਉਹ ਸ਼ਰਾਬ ਹੋਵੇ, ਪੋਸਤ ਹੋਵੇ, ਅਫੀਮ ਹੋਵੇ ਤੇ ਚਾਹੇ ਚਿੱਟਾ ਹੋਵੇ, ਮਨੁੱਖ ਦਾ ਦਿਮਾਗ ਤਾਂ ਉਹ ਸਥਿਰ ਰਹਿਣ ਹੀ ਨਹੀਂ ਨਾ ਦਿੰਦਾ ਤੇ ਪਤਾ ਨਹੀਂ ਮਨੁੱਖ ਇਸ ਨਸ਼ੇ ਦੀ ਆੜ ਵਿੱਚ ਕੀ ਕੀ ਕੁਝ ਕਰ ਬੈਠਦਾ। ਤੇ ਨਾਲੇ ਉਸ ਜਿਹੜਾ ਮਨੁੱਖ ਇਸ ਨਸ਼ੇ ਦਾ ਆਦੀ ਹੋ ਜਾਂਦਾ, ਉਹਦੀ ਖੁਦ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਆ ਤੇ ਨਾਲੇ ਉਹਦੇ ਪੂਰੇ ਪਰਿਵਾਰ ਦੀ ਜ਼ਿੰਦਗੀ ਅਸਤ ਵਿਅਸਤ ਹੋ ਜਾਂਦੀ ਆ ਤੇ ਤਬਾਹ ਹੋ ਜਾਂਦੀ ਆ। ਤੇ ਕਈ ਵਾਰ ਫਿਰ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ, ਜਿਵੇਂ ਇਸ ਮਾਂ ਦਾ ਕਤਲ ਹੋਇਆ।